ਪਰ ਸਾਹਿਬ ਕਹਿੰਦੇ ਅੱਜ ਦੇ ਮਨੁੱਖ ਨੂੰ ਸਤਸੰਗਤ ਵਿੱਚ ਆਉਣ ਦਾ ਜਿਹੜਾ ਮਨੋਰਥ ਜਿਹੜਾ ਭੁੱਲ ਗਿਆ ਕਿ ਸਤਸੰਗਤ ਵਿੱਚ ਆਉਣ ਦਾ ਸਾਡਾ ਮਨੋਰਥ ਕੀ ਸੀ। ਅੱਜ ਮਨੁੱਖ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਟੁੱਟ ਗਿਆ, ਸਤਸੰਗਤ ਦੇ ਨਾਲ ਟੁੱਟ ਗਿਆ। ਕਾਰਨ ਕੀ ਆ ਕਿ ਅੱਜ ਸਾਨੂੰ ਦਲਿੱਦਰ ਪੈ ਗਿਆ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕਿ ਬੁਰੇ ਕੰਮ ਨੂੰ ਅਸੀਂ ਭੱਜ ਭੱਜ ਕੇ ਕਰਦੇ ਹਾਂ, ਜਦੋਂ ਨਾਮ ਦਾ ਵੇਲਾ ਆਉਂਦਾ ਹੈ, ਅੰਮ੍ਰਿਤ ਵੇਲਾ ਚੜ੍ਹਦਾ ਹੈ, ਸਾਨੂੰ ਜਿਹੜਾ ਦਲਿੱਦਰ ਪੈਣਾ ਸ਼ੁਰੂ ਹੋ ਜਾਂਦਾ ਹੈ। ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਇਹ ਸਾਡੇ ਹਾਲਾਤ ਬਣ ਗਏ ਨੇ। ਸਾਡੀ ਕੌਮ ਕਿਉਂ ਮਰਦੀ ਪਈ ਆ? ਇਹੀ ਕਾਰਨ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਕਾਰਨ ਇਹ ਆ ਕਿ ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਆ। ਗੁਰਬਾਣੀ ਅਸੀਂ ਪੜ੍ਹਦੇ ਨਹੀਂ ਗੇ, ਗੁਰਬਾਣੀ ਨੂੰ ਅਸੀਂ ਵਿਚਾਰਦੇ ਨਹੀਂ ਕਿ ਸਾਨੂੰ ਗੁਰਬਾਣੀ ਕੀ ਕਹਿ ਰਹੀ ਆ। ਤਾਂ ਕਰਕੇ ਅਸੀਂ ਸਤਸੰਗਤ ਨਾਲੋਂ ਵੀ ਟੁੱਟ ਗਏ ਹਾਂ, ਗੁਰਬਾਣੀ ਦੇ ਨਾਲ ਟੁੱਟ ਗਏ ਹਾਂ, ਗ੍ਰੰਥ ਨਾਲ ਟੁੱਟ ਗਏ ਹਾਂ, ਪੰਥ ਨਾਲ ਟੁੱਟ ਗਏ ਹਾਂ। ਇੱਥੇ ਮੈਨੂੰ ਗੱਲ ਯਾਦ ਆ ਰਹੀ ਆ, ਇੱਕ ਰਾਜਾ ਜਿਹੜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦਾ। ਜੰਗਲ ਦੇ ਵਿੱਚ ਸ਼ਿਕਾਰ ਖੇਡਦਾ ਖੇਡਦਾ ਉਹ ਆਪਣੀ ਫੌਜ ਦੇ ਨਾਲੋਂ ਬਹੁਤ ਦੂਰ ਹੋ ਜਾਂਦਾ ਹੈ। ਜਦੋਂ ਆਪਣੀ ਫੌਜ ਦੇ ਨਾਲੋਂ ਦੂਰ ਹੋ ਜਾਂਦਾ ਹੈ, ਕੀ ਦੇਖਦਾ ਕਿ ਉਸ ਨੂੰ ਪਿਆਸ ਨੇ ਬਹੁਤ ਸਤਾਇਆ। ਪਾਣੀ ਦੀ ਭਾਲ ਵਿੱਚ ਉਧਰ ਉਧਰ ਭਟਕਣ ਲੱਗਣਾ ਸ਼ੁਰੂ ਕਰ ਦਿੱਤਾ ਉਸਨੇ। ਜਦੋਂ ਪਾਣੀ ਦੀ ਭਾਲ ਦੇ ਵਿੱਚ ਭਟਕਣਾ ਸ਼ੁਰੂ ਕਰ ਦਿੱਤਾ, ਕਿਤੋਂ ਪਾਣੀ ਨਾ ਮਿਲਿਆ। ਫਿਰ ਉਸਨੇ ਇੱਕ ਲੱਕੜਹਾਰੇ ਨੂੰ ਦੇਖਿਆ। ਜਦੋਂ ਲੱਕੜਹਾਰੇ ਨੂੰ ਦੇਖਿਆ ਤੇ ਉਹਦੇ ਕੋਲ ਜਾਂਦਾ ਤੇ ਉਸ ਨੂੰ ਜਾ ਕੇ ਕਹਿੰਦਾ ਕਿ ਮੈਨੂੰ ਇੱਕ ਪਿਆਲਾ ਪਾਣੀ ਦਾ ਪਿਲਾ ਦੇ। ਤੇ ਉਸ ਲੱਕੜਹਾਰੇ ਨੇ ਤਰਸ ਕੀਤਾ ਤੇ ਉਸਦੇ ਮਨ ਦੇ ਵਿੱਚ ਦਇਆ ਆਈ ਤੇ ਲਾਗੇ ਬੈਠਾ ਘੜਾ ਸੀ, ਲਾਗੇ ਪਿਆ ਘੜੇ ਦੇ ਵਿੱਚੋਂ ਇੱਕ ਪਿਆਲਾ ਪਾਣੀ ਦਾ ਭਰਿਆ ਤੇ ਉਸ ਰਾਜੇ ਨੂੰ ਪਿਲਾ ਦਿੱਤਾ। ਜਦੋਂ ਰਾਜੇ ਨੂੰ ਪਾਣੀ ਪਿਲਾ ਦਿੱਤਾ ਤੇ ਰਾਜਾ ਜਿਹੜਾ ਬਹੁਤ ਸੁਰਜੀਤ ਹੋ ਗਿਆ, ਪ੍ਰਸੰਨ ਹੋਇਆ, ਕਹਿਣ ਲੱਗਾ ਕਿ ਮੈਂ ਫਲਾਨੀ ਥਾਂ ਤੋਂ ਬਾਦਸ਼ਾਹ ਹਾਂ, ਰਾਜਾ ਹਾਂ, ਇਸ ਪਾਣੀ ਦਾ ਮੁੱਲ ਤੈਨੂੰ ਜ਼ਰੂਰ ਮਿਲੇਗਾ। ਕਦੇ ਤੂੰ ਸਾਡੇ ਮਹਿਲਾਂ ਦੇ ਵਿੱਚ ਆਈਂ, ਤੈਨੂੰ ਪਾਣੀ ਦਾ ਮੁੱਲ ਜ਼ਰੂਰ ਦਿੱਤਾ ਜਾਵੇਗਾ। ਜਦੋਂ ਇਸ ਤਰ੍ਹਾਂ ਕਿਹਾ ਤੇ ਪਾਣੀ ਪਿਲਾ ਕੇ ਉਹ ਰਾਜਾ ਜਿਹੜਾ ਉੱਥੋਂ ਚਲਾ ਜਾਂਦਾ। ਜਦੋਂ ਰਾਜੇ ਨੇ ਪਾਣੀ ਪੀਤਾ ਤੇ ਚਲਾ ਗਿਆ, ਸਮਾਂ ਆਇਆ, ਉਸ ਲੱਕੜਹਾਰੇ ਦੀ ਪਤਨੀ ਕਹਿਣ ਲੱਗੀ, ਸੁਆਮੀ ਦੇਵ, ਤੁਸੀਂ ਇੱਕ ਦਿਨ ਦੱਸ ਰਹੇ ਸੀ ਕਿ ਤੁਸੀਂ ਇੱਕ ਰਾਜੇ ਨੂੰ ਪਾਣੀ ਪਿਲਾਇਆ ਸੀ ਤੇ ਰਾਜੇ ਨੇ ਕਿਹਾ ਸੀ ਤੁਹਾਨੂੰ ਪਾਣੀ ਦਾ ਮੁੱਲ ਜ਼ਰੂਰ ਮਿਲੇਗਾ। ਅੱਜ ਉਹ ਸਮਾਂ ਆ ਗਿਆ, ਜਾਓ ਤੁਸੀਂ ਰਾਜੇ ਦੇ ਮਹਿਲਾਂ ਦੇ ਵਿੱਚ ਜਾਓ ਤੇ ਪਾਣੀ ਦਾ ਮੁੱਲ ਲੈ ਕੇ ਆਓ। ਉਹ ਲੱਕੜਹਾਰਾ ਜਿਹੜਾ ਜਾਂਦਾ, ਜਦੋਂ ਰਾਜ ਮਹਿਲਾਂ ਦੇ ਵਿੱਚ ਪਹੁੰਚਿਆ ਤੇ ਰਾਜਾ ਉਸ ਨੂੰ ਦੇਖ ਕੇ ਜਿਹੜਾ ਬਹੁਤ ਖੁਸ਼ ਹੋਇਆ, ਕਹਿਣ ਲੱਗਾ ਕਿ ਇਸ ਇਨਸਾਨ ਦੇ ਕਾਰਨ, ਇਸ ਲੱਕੜਹਾਰੇ ਦੇ ਕਾਰਨ ਅੱਜ ਮੈਂ ਤੁਹਾਡੇ ਵਿੱਚ ਜਿਉਂਦਾ। ਸਾਰੀ ਪ੍ਰਜਾ ਜਿਹੜੀ ਹੈਰਾਨ ਰਹਿ ਜਾਂਦੀ ਕਿ ਸਾਡਾ ਬਾਦਸ਼ਾਹ ਕੀ ਕਹਿ ਰਿਹਾ। ਤੇ ਬਾਦਸ਼ਾਹ ਨੇ ਆਪਣੀ ਪ੍ਰਜਾ ਨੂੰ ਸਾਰੀ ਘਟਨਾ ਸੁਣਾਈ ਕਿ ਅਸੀਂ ਸ਼ਿਕਾਰ ਖੇਡਣ ਵਾਸਤੇ ਜੰਗਲ ਦੇ ਵਿੱਚ ਗਏ ਸਾਂ, ਪਿਆਸ ਨੇ ਬਹੁਤ ਸਤਾਇਆ, ਪਾਣੀ ਦੀ ਭਾਲ ਦੇ ਵਿੱਚ ਮੈਂ ਇਸ ਲੱਕੜਹਾਰੇ ਦੇ ਕੋਲ ਪਹੁੰਚ ਗਿਆ ਸਾਂ। ਜਦੋਂ ਮੈਂ ਲੱਕੜਹਾਰੇ ਦੇ ਕੋਲ ਪਹੁੰਚਿਆ ਤੇ ਇਸ ਨੇ ਮੈਨੂੰ ਪਾਣੀ ਪਿਲਾਇਆ ਤੇ ਜਿਸ ਕਾਰਨ ਅੱਜ ਮੈਂ ਜਿਉਂਦਾ ਸੁਰਜੀਤ ਹਾਂ। ਤੇ ਪ੍ਰਜਾ ਜਿਹੜੀ ਬਹੁਤ ਖੁਸ਼ ਹੋ ਜਾਂਦੀ ਤੇ ਰਾਜਾ ਕਹਿਣ ਲੱਗਾ ਕਿ ਅੱਜ ਇਸ ਇਨਸਾਨ ਨੂੰ ਇੱਕ ਇਹੋ ਜਿਹੀ ਚੀਜ਼ ਦਵਾਂਗਾ ਜਿਸ ਦੇ ਨਾਲ ਇਹ ਜਿਹੜਾ ਮੇਰੇ ਵਾਂਗ ਧਨਵਾਨ ਹੋ ਜਾਵੇਗਾ, ਅਮੀਰ ਹੋ ਜਾਵੇਗਾ। ਜਦੋਂ ਇਦਾਂ ਕਿਹਾ ਤੇ ਬਾਦਸ਼ਾਹ ਨੇ ਉਸ ਨੂੰ ਇੱਕ ਚੰਦਨ ਦੀ ਲੱਕੜ ਦਾ ਬਾਗ ਦੇ ਦਿੱਤਾ। ਜਦੋਂ ਚੰਦਨ ਦੀ ਲੱਕੜ ਦਾ ਬਾਗ ਦੇ ਦਿੱਤਾ, ਉਹ ਜਿਹੜਾ ਇਨਸਾਨ ਸੀ ਸਾਡੇ ਵਾਂਗ ਦਿਮਾਗ ਦੀ ਤੁੱਛ ਬੁੱਧੀ ਦਾ ਮਾਲਕ ਸੀ। ਤੁੱਛ ਬੁੱਧੀ ਦਾ ਮਾਲਕ ਸੀ, ਭਾਵ ਕਿ ਉਸ ਨੂੰ ਕੋਈ ਪਹਿਚਾਣ ਨਹੀਂ ਸੀ ਕਿ ਚੰਦਨ ਦੀ ਲੱਕੜ ਕਿਹੜੀ ਆ ਤੇ ਦੂਜੀ ਆਮ ਲੱਕੜ ਕਿਹੜੀ ਆ। ਭਾਵ ਕਿ ਉਸਨੇ ਚੰਦਨ ਦੀ ਲੱਕੜ ਨੂੰ ਆਮ ਲੱਕੜ ਵਾਂਗ ਸਮਝ ਕੇ ਜਿਹੜਾ ਉਸ ਨੂੰ ਕੋਲੇ ਬਣਾ ਕੇ ਵੇਚਣਾ ਸ਼ੁਰੂ ਕਰ ਦਿੱਤਾ। ਜਦੋਂ ਕੋਲੇ ਬਣਾ ਕੇ ਵੇਚਣਾ ਸ਼ੁਰੂ ਕਰ ਦਿੱਤਾ, ਕੀ ਦੇਖਿਆ ਕਿ ਉਸਨੇ ਇੱਕ ਦਿਨ ਸਾਰੇ ਬਾਗ ਨੂੰ ਅੱਗ ਲਾ ਦਿੱਤੀ। ਚੰਦਨ ਦੇ ਬਾਗ ਨੂੰ ਸਾਰੇ ਨੂੰ ਅੱਗ ਲਾ ਦਿੱਤੀ ਤੇ ਕੋਲੇ ਜਦੋਂ ਬਣ ਗਏ ਤੇ ਸਾਰਾ ਬਾਗ ਉਸਨੇ ਵੇਚ ਦਿੱਤਾ। ਚੰਦਨ ਜਿਹੜਾ ਉਸਦੇ ਕੋਲੋਂ ਸਮਾਪਤ ਹੋ ਗਿਆ। ਸਮਾਂ ਆਇਆ, ਬਾਦਸ਼ਾਹ ਨੂੰ ਚੰਦਨ ਦੀ ਜ਼ਰੂਰਤ ਪਈ। ਜਦੋਂ ਬਾਦਸ਼ਾਹ ਨੂੰ ਚੰਦਨ ਦੀ ਜ਼ਰੂਰਤ ਪਈ ਤਾਂ ਬਾਦਸ਼ਾਹ ਜਿਹੜਾ ਆਪਣੇ ਵਜ਼ੀਰ ਨੂੰ ਕਹਿਣ ਲੱਗਾ, ਕਹਿੰਦਾ ਵਜ਼ੀਰ ਜੀ, ਅੱਜ ਚੰਦਨ ਦੀ ਜ਼ਰੂਰਤ ਹੈ, ਜਾਓ ਉਸ ਲੱਕੜਹਾਰੇ ਦੇ ਕੋਲ ਜਾਓ, ਥੋੜਾ ਜਿਹਾ ਚੰਦਨ ਲੈ ਕੇ ਆਓ। ਵਜ਼ੀਰ ਜਿਹੜਾ ਉਸ ਲੱਕੜਹਾਰੇ ਦੇ ਕੋਲ ਜਾਂਦਾ ਤੇ ਕਹਿਣ ਲੱਗਾ ਤੇ ਸਾਨੂੰ ਥੋੜੇ ਜਿਹੇ ਚੰਦਨ ਦੀ ਜ਼ਰੂਰਤ ਆ। ਲੱਕੜਹਾਰਾ ਦੇਖ ਕੇ ਹੈਰਾਨ ਰਹਿ ਕੇ ਕਹਿਣ ਲੱਗਾ, ਕਹਿੰਦਾ ਬਾਦਸ਼ਾਹ, ਸਾਰਾ ਚੰਦਨ ਤਾਂ ਖਤਮ ਹੋ ਗਿਆ।
ਇੱਕ ਦਿਨ ਮੈਂ ਬਾਗ ਨੂੰ ਅੱਗ ਲਾਈ ਤੇ ਸਾਰਾ ਕੋਲੇ ਬਣਾ ਕੇ ਮੈਂ ਇੱਕੋ ਵਾਰਾਂ ਵੇਚ ਦਿੱਤਾ। ਪਰ ਜਿਸ ਕੁਹਾੜੇ ਦੇ ਨਾਲ ਮੈਂ ਲੱਕੜਾਂ ਵੱਢਦਾ, ਇਸ ਦਾ ਦਸਤਾ ਜਿਹੜਾ, ਇਸ ਦੀ ਲੱਕੜ ਜਿਹੜੀ ਆ ਚੰਦਨ ਦੀ ਆ, ਜੇ ਤੁਹਾਡੇ ਕੰਮ ਆ ਸਕਦੀ ਆ ਤੇ ਤੁਸੀਂ ਇਹ ਲੈ ਲਓ। ਘਟਨਾਕਾਰ ਨੇ ਜਦੋਂ ਘਟਨਾ ਲਿਖੀ ਤਾਂ ਲਿਖ ਰਿਹਾ ਕਿ ਜਦੋਂ ਉਸ ਲੱਕੜ ਦਾ ਮੁੱਲ ਕੀਤਾ ਗਿਆ ਤੇ ਉਸ ਦਾ ਮੁੱਲ ਜਿਹੜਾ 50 ਰੁਪਏ ਨਿਕਲਿਆ। ਜਦੋਂ 50 ਰੁਪਏ ਮੁੱਲ ਨਿਕਲਿਆ ਤੇ ਉਹ ਲੱਕੜਹਾਰਾ ਦੇਖ ਕੇ ਹੈਰਾਨ ਰਹਿ ਗਿਆ ਕਿ ਛੋਟੀ ਜਿਹੀ ਲੱਕੜ ਦਾ ਮੁੱਲ ਜਿਹੜਾ 50 ਰੁਪਏ, ਜੇ ਕਿਤੇ ਮੈਂ ਸਾਰਾ ਚੰਦਨ ਵੇਚ ਦਿੰਦਾ, ਸਾਰਾ ਬਾਗ ਵੇਚ ਦਿੰਦਾ, ਅੱਜ ਮੈਂ ਬਹੁਤ ਅਮੀਰ ਹੋਣਾ ਸੀ। ਇਹ ਜਿਹੜੀ ਗੱਲ ਜਿਹੜੀ ਉਸ ਨੂੰ ਅੰਦਰੋਂ ਅੰਦਰ ਖਾ ਜਾਂਦੀ, ਜਿਸ ਕਾਰਨ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਅੱਜ ਦਾ ਮਨੁੱਖ ਵੀ ਇਸੇ ਤਰ੍ਹਾਂ, ਉਸ ਨੂੰ ਜਨਮ ਮਿਲਿਆ ਸੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਮਿਲਣ ਵਾਸਤੇ, ਉਹ ਗੋਬਿੰਦ ਨੂੰ ਮਿਲਣ ਵਾਸਤੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਸਤ ਸੰਗਤ ਵਿੱਚ ਆ ਕੇ ਉਹ ਗੋਬਿੰਦ ਨੂੰ ਮਿਲਣ ਵਾਸਤੇ ਮਨੁੱਖ ਨੂੰ ਮਨੁੱਖਾ ਜਨਮ ਮਿਲਿਆ ਸੀ, ਪਰ ਅੱਜ ਮਨੁੱਖ ਜਿਹੜਾ ਆਪਣਾ ਜਨਮ ਕਿਸ ਤਰ੍ਹਾਂ ਗਵਾ ਰਿਹਾ। ਰੈਣ ਗਵਾਈ ਸੋਏ ਕੈ, ਦਿਵਸ ਖਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲ ਜਾਏ। ਕਿ ਆਪਣਾ ਮਨੁੱਖਾ ਜਨਮ ਜਿਹੜਾ ਵਿਅਰਥ ਹੀ ਗਵਾ ਰਿਹਾ। ਜਿਹੜਾ ਅਸਲੀ ਮਨੋਰਥ ਸੀ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦਾ, ਅੱਜ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਟੁੱਟ ਗਿਆ।